ਸਤਿ ਸ੍ਰੀ ਅਕਾਲ। ਅੱਜ ਆਪਾਂ ਇੱਕ ਅ, ਖਾਸ ਵਿਸ਼ੇ ਤੇ ਗੱਲ ਕਰ ਰਹੇ ਹਾਂ। ਸਾਨੂੰ ਕੁਝ ਲੇਖ ਮਿਲੇ ਸਨ ਸਾਵਣ ਬਾਰੇ।
ਹਾਂਜੀ, ਸਾਵਣ ਦਾ ਮਹੀਨਾ ਤੇ ਖਾਣ ਪੀਣ ਦੀਆਂ ਗੱਲਾਂ।
ਹਾਂ, ਖਾਸ ਕਰਕੇ ਕਿ ਦਹੀਂ, ਕੜੀ, ਰਾਇਤਾ ਵਗੈਰਾ ਕਿਉਂ ਨਹੀਂ ਖਾਣਾ ਚਾਹੀਦਾ ਇਸ ਮਹੀਨੇ 'ਚ।
ਬਿਲਕੁਲ।
ਜਿਵੇਂ ਅ, ਸਰੋਤ ਦੱਸਦੇ ਨੇ, ਦੋ ਹਜ਼ਾਰ ਪੱਚੀ 'ਚ ਸਾਵਣ ਗਿਆਰਾਂ ਜੁਲਾਈ ਤੋਂ ਨੌਂ ਅਗਸਤ ਤੱਕ ਹੈ ਤੇ ਪਹਿਲਾ ਸੋਮਵਾਰ ਚੌਦਾਂ ਜੁਲਾਈ ਨੂੰ।
ਹਾਂਜੀ, ਤੇ ਹਿੰਦੂ ਮਾਨਤਾਵਾਂ 'ਚ ਖਾਸ ਕਰਕੇ ਸ਼ਿਵਜੀ ਦੇ ਭਗਤਾਂ ਲਈ ਇਹ ਮਹੀਨਾ ਬਹੁਤ ਖਾਸ ਹੁੰਦਾ ਹੈ।
ਸਹੀ ਗੱਲ ਹੈ। ਤਾਂ ਆਪਣਾ ਮਕਸਦ ਇਹੀ ਹੈ ਸਮਝਣਾ ਕਿ ਇਸ ਪਰਹੇਜ਼ ਪਿੱਛੇ ਧਾਰਮਿਕ ਤੇ ਅ, ਸਿਹਤ ਵਾਲੇ ਕੀ ਕਾਰਨ ਹੋ ਸਕਦੇ ਨੇ।
ਚਲੋ ਫਿਰ ਦੇਖਦੇ ਹਾਂ।
ਤਾਂ ਲੇਖਾਂ 'ਚ ਸਾਫ਼-ਸਾਫ਼ ਕਿਹਾ ਗਿਆ ਕਿ ਸਾਵਣ 'ਚ ਦਹੀਂ, ਕੜੀ, ਰਾਇਤਾ, ਇੱਥੋਂ ਤੱਕ ਕਿ ਕੱਚਾ ਦੁੱਧ ਵੀ ਨਹੀਂ ਵਰਤਣਾ।
ਹਾਂਜੀ, ਇਹ ਗੱਲ ਆਂਦੀ ਹੈ। ਜੇ ਧਾਰਮਿਕ ਪੱਖ ਦੇਖੀਏ ਪਹਿਲਾਂ, ਤਾਂ ਇੱਕ ਮੁੱਖ ਕਾਰਨ ਇਹ ਦੱਸਿਆ ਜਾਂਦਾ ਹੈ ਕਿ ਕੱਚਾ ਦੁੱਧ ਮਤਲਬ ਭਗਵਾਨ shiv ਤੇ ਚੜਾਉਂਦੇ ਨੇ।
ਅੱਛਾ, ਅਭਿਸ਼ੇਕ ਲਈ।
ਹਾਂ, ਤੇ ਇਸ ਕਰਕੇ ਸ਼ਰਧਾਲੂ ਫਿਰ ਅ, ਸ਼ਰਧਾ ਵਜੋਂ ਖੁਦ ਨਹੀਂ ਪੀਂਦੇ। ਨਾਲੇ ਲੇਖ ਆਯੁਰਵੇਦ ਦਾ ਵੀ ਜ਼ਿਕਰ ਕਰਦੇ ਨੇ।
ਆਯੁਰਵੇਦ ਦਾ ਕੀ ਕਹਿਣਾ ਹੈ ਇਸ ਬਾਰੇ?
ਆਯੁਰਵੇਦ ਦੇ ਹਿਸਾਬ ਨਾਲ ਇਸ ਮੌਸਮ 'ਚ, ਮਤਲਬ ਬਰਸਾਤਾਂ 'ਚ, ਦੁੱਧ ਜਾਂ ਦਹੀਂ ਵਾਲੀਆਂ ਚੀਜ਼ਾਂ ਅ, ਸਿਹਤ ਲਈ ਬਹੁਤੀਆਂ ਚੰਗੀਆਂ ਨਹੀਂ। ਕਹਿੰਦੇ ਨੇ ਕਿ ਇਹ ਬਿਮਾਰੀਆਂ ਵਧਾ ਸਕਦੀਆਂ।
ਅੱਛਾ, ਮਤਲਬ ਆਯੁਰਵੇਦ ਵੀ ਪਰਹੇਜ਼ ਦੀ ਸਲਾਹ ਦਿੰਦਾ ਹੈ। ਇਹ ਤਾਂ ਹੋ ਗਏ ਧਾਰਮਿਕ ਤੇ ਆਯੁਰਵੈਦਿਕ ਕਾਰਨ, ਪਰ ਕੀ ਕੋਈ ਅਮ, ਵਿਗਿਆਨਿਕ ਜਾਪਦਾ ਕਾਰਨ ਵੀ ਹੈ?
ਹਾਂ, ਲੇਖ ਕੁਝ ਅਜਿਹੇ ਨੁਕਤਿਆਂ ਵੱਲ ਵੀ ਇਸ਼ਾਰਾ ਕਰਦੇ ਨੇ ਜਿਹੜੇ ਅੱਜ ਦੇ ਹਿਸਾਬ ਨਾਲ ਵੀ ਸੋਚੇ ਜਾ ਸਕਦੇ ਨੇ। ਦੇਖੋ, ਸਾਵਣ ਹੈ, ਮੌਨਸੂਨ ਦਾ ਟਾਈਮ।
ਹਾਂ, ਬਾਰਿਸ਼ਾਂ ਦਾ ਮੌਸਮ।
ਹਾਂਜੀ, ਮੌਸਮ ਠੰਡਾ ਸਿੱਲਾ ਜਿਹਾ ਹੁੰਦਾ ਤੇ ਇਸ ਦੌਰਾਨ ਨਾ ਸਾਡੀ ਪਾਚਨ ਸ਼ਕਤੀ, ਮਤਲਬ ਹਾਜ਼ਮਾ, ਉਹ ਥੋੜਾ ਜਿਹਾ ਕਮਜ਼ੋਰ ਹੋ ਜਾਂਦਾ ਕੁਦਰਤੀ ਤੌਰ ਤੇ।
ਅੱਛਾ, ਹਾਜ਼ਮਾ ਹੌਲੀ ਹੋ ਜਾਂਦਾ।
ਹਾਂ, ਥੋੜਾ ਹੌਲੀ ਹੋ ਜਾਂਦਾ। ਤੇ ਇੱਥੇ ਦਿਲਚਸਪ ਗੱਲ ਇਹ ਹੈ ਕਿ ਲੇਖਕਾਂ ਮੁਤਾਬਕ ਦਹੀਂ ਦੀ ਤਾਸੀਰ ਨੂੰ ਥੋੜਾ ਤੇਜ਼ਾਬੀ ਮੰਨਿਆ ਜਾਂਦਾ ਹੈ।
ਤੇਜ਼ਾਬੀ ਮਤਲਬ ਐਸਿਡਿਕ।
ਹਾਂ, ਐਸਿਡਿਕ। ਆਯੁਰਵੇਦ 'ਚ ਇਸ ਨੂੰ ਵਾਤ ਵਧਾਉਣ ਵਾਲਾ ਕਹਿੰਦੇ ਨੇ ਤੇ ਵਾਤ ਵਧਣ ਨਾਲ ਫਿਰ ਅ, ਗੈਸ, ਬਦਹਜਮੀ, ਪੇਟ ਦੀਆਂ ਦਿੱਕਤਾਂ ਹੋ ਸਕਦੀਆਂ।
ਖਾਸ ਕਰਕੇ ਜਦੋਂ ਪਾਚਨ ਪਹਿਲਾਂ ਹੀ ਕਮਜ਼ੋਰ ਹੋਵੇ।
ਬਿਲਕੁਲ, ਜਦੋਂ ਹਾਜ਼ਮਾ ਪਹਿਲਾਂ ਹੀ ਸੁਸਤ ਹੈ ਤਾਂ ਇਹ ਚੀਜ਼ਾਂ ਹੋਰ ਭਾਰੀਆਂ ਪੈ ਸਕਦੀਆਂ।
ਇਹ ਗੱਲ ਤਾਂ ਸਮਝ ਆਉਂਦੀ ਹੈ। ਹੋਰ ਕੋਈ ਕਾਰਨ ਦੱਸਿਆ ਗਿਆ ਹੈ?
ਇੱਕ ਹੋਰ ਤਰਕ ਦਿੱਤਾ ਗਿਆ ਜਿਹੜਾ ਵਾਤਾਵਰਣ ਨਾਲ ਜੁੜਿਆ ਹੈ। ਮੀਂਹਾਂ ਤੇ ਕੀ ਹੁੰਦਾ ਹੈ? ਹਰ ਪਾਸੇ ਘਾਹ ਉੱਗ ਪੈਂਦਾ ਹੈ।
ਹਾਂਜੀ, ਹਰਿਆਵਲ ਹੋ ਜਾਂਦੀ ਹੈ।
ਤੇ ਪਸ਼ੂ ਜਿਵੇਂ ਗਾਂ, ਮੱਝ, ਉਹੀ ਘਾਹ ਚਰਦੇ ਨੇ। ਹੁਣ ਉਸ ਘਾਹ ਵਿੱਚ ਕਈ ਵਾਰ ਬਰਸਾਤੀ ਕੀੜੇ ਮਕੌੜੇ ਜਾਂ ਕੀ ਕਹਿੰਦੇ ਨੇ ਉਹਨਾਂ ਦੇ ਅੰਸ਼ ਹੋ ਸਕਦੇ ਨੇ।
ਅੱਛਾ, ਘਾਹ ਦੇ ਨਾਲ ਅੰਦਰ ਚਲੇ ਜਾਂਦੇ ਹੋਣਗੇ।
ਹਾਂ, ਸ਼ਾਇਦ। ਤੇ ਇਸ ਨਾਲ ਦੁੱਧ ਦੀ ਕੁਆਲਿਟੀ ਤੇ ਅਸਰ ਪੈ ਸਕਦਾ ਹੈ ਤੇ ਸ਼ਾਇਦ ਪੁਰਾਣੇ ਲੋਕ ਸਮਝਦੇ ਸਨ ਕਿ ਇਸ ਮੌਸਮ 'ਚ ਦੁੱਧ ਸਿਹਤ ਲਈ ਉਨਾ ਵਧੀਆ ਨਹੀਂ।
ਵਾਹ, ਇਹ ਤਾਂ ਬੜੀ ਮਤਲਬ ਡੂੰਘੀ ਨਿਗਰਾਨੀ ਵਾਲੀ ਗੱਲ ਲੱਗਦੀ ਹੈ। ਕੁਦਰਤ ਨਾਲ ਕਿੰਨਾ ਜੁੜੇ ਹੋਏ ਸਨ।
ਬਿਲਕੁਲ, ਜੇ ਆਪਾਂ ਇਸ ਨੂੰ ਵੱਡੀ ਤਸਵੀਰ 'ਚ ਦੇਖੀਏ ਤਾਂ ਇਹ ਮੌਸਮੀ ਬਦਲਾਅ ਤੇ ਭੋਜਨ ਸੁਰੱਖਿਆ ਦੋਹਾਂ ਦਾ ਮਿਸ਼ਰਣ ਲੱਗਦਾ ਹੈ।
ਤਾਂ ਮਤਲਬ ਕੁੱਲ ਮਿਲਾ ਕੇ ਸਰੋਤਾਂ ਦੇ ਹਿਸਾਬ ਨਾਲ ਸਾਵਣ 'ਚ ਦਹੀਂ, ਕੜੀ ਤੋਂ ਪਰਹੇਜ਼ ਪਿੱਛੇ ਧਾਰਮਿਕ ਵਿਸ਼ਵਾਸ ਵੀ ਹੈ ਤੇ ਨਾਲ ਦੀ ਨਾਲ ਸਿਹਤ ਨਾਲ ਜੁੜੇ ਵਿਵਹਾਰਿਕ ਕਾਰਨ ਵੀ ਹਨ।
ਹਾਂਜੀ, ਦੋਵੇਂ ਚੀਜ਼ਾਂ ਨਾਲੋਂ ਨਾਲ ਚੱਲਦੀਆਂ ਨਜ਼ਰ ਆਉਂਦੀਆਂ ਨੇ।
ਤਾਂ ਫਿਰ ਇਸ ਸਾਰੀ ਗੱਲਬਾਤ ਦਾ ਨਿਚੋੜ ਕੀ ਨਿਕਲਦਾ ਹੈ? ਇਹੀ ਕਿ ਸਾਵਣ 'ਚ ਦਹੀਂ ਕੜੀ ਨਾ ਖਾਣ ਪਿੱਛੇ, ਜਿਵੇਂ ਸਾਡੇ ਸਰੋਤ ਦੱਸਦੇ ਨੇ, ਸਿਰਫ ਕੋਈ ਵਹਿਮ ਭਰਮ ਨਹੀਂ।
ਸਹੀ ਗੱਲ ਹੈ।
ਇਹਦੇ 'ਚ ਇੱਕ ਪਾਸੇ ਤਾਂ ਭਗਵਾਨ shiv ਲਈ ਸ਼ਰਧਾ ਹੈ ਤੇ ਦੂਜੇ ਪਾਸੇ ਮੌਨਸੂਨ ਦੇ ਬਦਲਦੇ ਮੌਸਮ, ਸਰੀਰ ਦੀ ਬਦਲਦੀ ਲੋੜ, ਖਾਸ ਕਰਕੇ ਪਾਚਨ ਤੇ ਭੋਜਨ ਦੀ ਸੰਭਾਵੀ ਗੁਣਵੱਤਾ ਦਾ ਖਿਆਲ ਰੱਖਣ ਦੀ ਅ, ਪੁਰਾਣੀ ਸਿਆਣਪ ਵੀ ਹੈ।
ਹਾਂ, ਇਹ ਦਿਖਾਉਂਦਾ ਹੈ ਕਿ ਕਿਵੇਂ ਸਾਡੀਆਂ ਸੱਭਿਆਚਾਰਕ ਪਰੰਪਰਾਵਾਂ ਅਕਸਰ ਵਾਤਾਵਰਣ ਤੇ ਸਿਹਤ ਦੀ ਮਤਲਬ ਡੂੰਘੀ ਸਮਝ ਤੋਂ ਉਪਜਦੀਆਂ ਨੇ, ਭਾਵੇਂ ਉਹ ਧਰਮ ਦੇ ਰੂਪ 'ਚ ਸਾਹਮਣੇ ਆਉਣ।
ਤੇ ਇਹ ਸੋਚਣ ਵਾਲੀ ਗੱਲ ਵੀ ਹੈ, ਹੈ ਨਾ?
ਬਿਲਕੁਲ। ਇਹ ਇੱਕ ਅ, ਮਹੱਤਵਪੂਰਨ ਸਵਾਲ ਵੀ ਖੜਾ ਕਰਦਾ ਹੈ ਕਿ ਕਿਵੇਂ ਪੁਰਾਣੀਆਂ ਪਰੰਪਰਾਵਾਂ, ਭਾਵੇਂ ਉਹਨਾਂ ਤੇ ਧਾਰਮਿਕ ਰੰਗ ਚੜ੍ਹਿਆ ਹੋਵੇ, ਅਕਸਰ ਆਪਣੇ ਅੰਦਰ ਮੌਸਮੀ ਚੱਕਰ ਤੇ ਸਰੀਰ ਦੀਆਂ ਲੋੜਾਂ ਬਾਰੇ ਬੜਾ, ਕੀ ਕਹਿੰਦੇ ਨੇ, ਵਿਵਹਾਰਿਕ ਗਿਆਨ ਸਾਂਭੀ ਬੈਠੀਆਂ ਹੁੰਦੀਆਂ ਨੇ।
ਹਾਂ, ਕਿਵੇਂ ਵਿਸ਼ਵਾਸ ਤੇ ਵਿਗਿਆਨਿਕ ਸੋਚ ਇੱਕ ਤਰ੍ਹਾਂ ਨਾਲ ਮਿਲ ਕੇ ਚੱਲਦੇ ਸਨ।
ਇਸ ਬਾਰੇ ਸੋਚਣਾ ਸੱਚਮੁੱਚ ਦਿਲਚਸਪ ਹੈ।
ਤੇ ਇੱਕ ਆਖਰੀ ਗੱਲ, ਪਰ ਬਹੁਤ ਜ਼ਰੂਰੀ, ਜਿਹੜੀ ਸਾਡੇ ਸਰੋਤ ਵੀ ਕਹਿੰਦੇ ਨੇ, ਕੋਈ ਵੀ ਖੁਰਾਕੀ ਬਦਲਾਅ ਕਰਨ ਤੋਂ ਪਹਿਲਾਂ ਨਾ, ਖਾਸ ਕਰਕੇ ਜੇ ਕਿਸੇ ਨੂੰ ਕੋਈ ਸਿਹਤ ਸਮੱਸਿਆ ਪਹਿਲਾਂ ਤੋਂ ਹੋਵੇ,
ਹਾਂਜੀ, ਇਹ ਬਹੁਤ ਜ਼ਰੂਰੀ ਹੈ।
ਤਾਂ ਡਾਕਟਰ ਜਾਂ ਕਿਸੇ ਸਿਹਤ ਮਾਹਰ ਦੀ ਸਲਾਹ ਜ਼ਰੂਰ ਲੈ ਲੈਣੀ ਚਾਹੀਦੀ ਹੈ।
ਬਿਲਕੁਲ, ਹਮੇਸ਼ਾ ਸਲਾਹ ਲੈਣੀ ਚਾਹੀਦੀ ਹੈ।